ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਸ਼ੀਨ ਦਾ ਕੰਮ ਤਾਂ ਆਪਣਾ ਨੇੜੇ ਲੱਗਾ ਹੀ ਪਿਖੜਾ, ਕੱਲ੍ਹ ਨੂੰ ਕੰਪਲੀਟ ਕਰ ਦਿਆਂਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੋਇਆ। ਮੁੰਡੇ ਕਹਿੰਦੇ ਪੋਇਆ ਖਾਣਾ, ਤੇ ਪੋਇਆ ਇੱਧਰ ਵੈਸੇ ਮਿਲ ਜਾਂਦਾ ਸੀ ਸਵੇਰੇ ਸਵੇਰੇ, ਬ੍ਰੇਕਫਾਸਟ ਦੇ ਵਿੱਚ ਪੋਏ ਦਾ ਇਸਤੇਮਾਲ ਕਰਦੇ ਆ ਇਹ। ਪਰ ਆਪਾਂ ਪੋਇਆ ਲੈ ਆਂਦਾ ਸੀ, ਸਮਾਨ ਸਾਰਾ ਲੈ ਆਂਦਾ ਸੀ, ਤੇ ਪੋਇਆ ਆਪਾਂ ਆਪਦੇ ਹੱਥੀਂ ਤਿਆਰ ਕਰਾਂਗੇ। ਵੇਖ ਆਪਾਂ YouTube ਤੋਂ ਲਿਆ ਸੀ ਵੀ ਕਿਵੇਂ ਪੋਇਆ ਬਣਾਇਆ ਜਾਂਦਾ, ਤੇ ਬਣਾ ਕੇ ਦੇਖਦੇ ਹਾਂ ਜੀ ਪੋਇਆ ਕਿਸ ਤਰ੍ਹਾਂ ਬਣਦਾ। ਰੂਪੇ, ਆ ਭਾਂਡੇ ਪਾਸੇ ਕਰਦੇ ਆ ਵੀ ਲਿਜਾ ਕੇ ਇੱਥੇ ਰੱਖ ਦੇ ਪੋਇਆ।
ਠੀਕ ਹੈ ਜੀ।
ਰੂਪੇ ਨੂੰ ਅੱਜ ਸਿਖਾਉਂਦੇ ਆਪਾਂ ਪੋਇਆ ਬਣਾਉਣਾ। ਪੰਜਾਬ ਦੇ ਵਿੱਚ ਵੀ ਰੂਪੇ ਨੂੰ ਕਿਹਾ ਵੀ ਆਪਾਂ ਪੋਏ ਦਾ ਬ੍ਰੇਕਫਾਸਟ ਕਰਿਆ ਕਰਾਂਗੇ। ਤਮੰਨਾ ਸਾਡੀ ਵੀ ਸਵੇਰੇ ਜੇ ਅੱਜ ਪੋਇਆ ਸਾਡੇ ਤੋਂ ਵਧੀਆ ਬਣ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਪੋਇਆ ਮਿਲਦਾ ਨਹੀਂਗਾ, ਸ਼ਹਿਰਾਂ ਦੇ ਵਿੱਚ ਪੋਇਆ ਲਿਆਉਣਾ ਪੈਂਦਾ। ਲੋਕ ਬ੍ਰੇਕਫਾਸਟ ਕਰਦੇ ਆ ਜੀ ਪੋਏ ਦਾ। ਤੇ ਸਾਡਾ ਇਰਾਦਾ ਵੀ ਅੱਜ ਵਧੀਆ ਪੋਇਆ ਸਾਡੇ ਤੋਂ ਤਿਆਰ ਹੋ ਗਿਆ ਤਾਂ ਫਿਰ ਆਪਾਂ ਡਰਾਈਵਰਾਂ ਵਾਸਤੇ ਬ੍ਰੇਕਫਾਸਟ ਦੇ ਵਿੱਚ ਪੋਏ ਦਾ ਇੰਤਜ਼ਾਮ ਕਰਿਆ ਕਰਾਂਗੇ ਵੀ ਰੋਟੀ ਜਦੋਂ ਮਰਜ਼ੀ ਮਿਲ ਜੇ। ਸਵੇਰੇ ਪਹਿਲਾਂ ਡਰਾਈਵਰਾਂ ਨੂੰ ਪੋਇਆ ਦਾ ਨਾ ਬ੍ਰੇਕਫਾਸਟ ਕਰਾ ਕੇ ਤੋਰ ਦਿਆ ਕਰਾਂਗੇ। ਕਿਉਂ ਰੂਪੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਅੱਜ ਆਪਾਂ ਬਣਾ ਕੇ ਵੇਖਦੇ ਹਾਂ ਵੀ ਪੋਇਆ ਕਿਸ ਤਰ੍ਹਾਂ ਬਣਦਾ, ਤਿਆਰ ਹੁੰਦਾ। ਜਿਹਦੇ ਲਈ ਅਸੀਂ ਪੋਇਆ ਪਾਣੀ ਦੇ ਵਿੱਚ ਦੀ ਇੱਕ ਦੋ ਵਾਰ ਕੱਢ ਲਿਆ ਸੀਗਾ, ਜਿਸ ਤਰ੍ਹਾਂ ਉਹਨਾਂ ਨੇ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ। ਥੋੜ੍ਹੀ ਜਿਹੀ ਆਪਾਂ ਵੀਡੀਓ ਲੇਟ ਤਿਆਰ ਕੀਤੀ ਹੈ। ਤੜਕਾ ਇਹਦੇ ਵਾਸਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ, ਪਿਆਜ਼, ਹਰੀ ਮਿਰਚ, ਹਰੇ ਮਟਰ। ਵੈਸੇ ਤਾਂ ਪੋਏ ਦੇ ਵਿੱਚ ਜਿਹੜੇ ਵੀਡੀਓ 'ਚ ਦੱਸਦੇ ਆ ਬਹੁਤ ਕੁਛ ਪਾ ਲੈਂਦੇ ਆ, ਆਲੂ ਵੀ ਪਾ ਲੈਂਦੇ ਆ, ਪਰ ਆਪਾਂ ਇੰਨਾ ਕੁਛ ਨਹੀਂ ਪਾਵਾਂਗੇ, ਕਿਉਂਕਿ ਪੋਏ ਦਾ ਜੀ ਇੱਕ ਸਪੈਸ਼ਲ ਮਸਾਲਾ ਆਉਂਦਾ, ਉਹ ਵੈਸੇ ਸਾਡੇ ਕੋਲ ਹੈ ਨਹੀਂ ਗਾ। ਅਤੇ ਅਸੀਂ ਅੱਜ ਪੋਇਆ ਤਿਆਰ ਕਰਨ ਲੱਗੇ ਹਾਂ, ਦੇਖਦੇ ਹਾਂ ਵੀ ਕਿਵੇਂ ਤਿਆਰ, ਚੰਗਾ ਲੱਗਾ ਤਾਂ ਫਿਰ ਆਪਾਂ ਪੋਇਆ ਬਣਾਇਆ ਕਰਾਂਗੇ। ਫਿਰ ਮਸਾਲਾ ਮਸੂਲਾ ਆਪਾਂ ਉਹ ਵੀ ਲਿਆ ਕੇ ਰੱਖ ਲਾਂਗੇ। ਠੀਕ ਹੈ ਨਾ ਜੀ? ਤੇ ਅੱਜ ਆਪਾਂ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਕਹਿੰਦੇ ਵੀ 5-7 ਮਿੰਟਾਂ ਦੇ ਵਿੱਚ ਪੋਇਆ ਬਣ ਜਾਂਦਾ ਹੈ। ਇਹ ਨਾਲ ਧਨੀਆ ਲਿਆਂਦਾ ਸੀਗਾ ਸਪੈਸ਼ਲ, ਤਾਜ਼ਾ ਧਨੀਆ। ਇਹਨੂੰ ਚੀਰ ਲੈਂਦਾ।
ਆਹ ਚੀਰ ਦੇ ਜੀ।
ਹਾਂ, ਇਹ ਤਾਜ਼ਾ ਧਨੀਆ, ਜੀਰਾ, ਤੇ ਸਾਡੇ ਕੋਲੇ ਥੋੜ੍ਹਾ ਜਿਹਾ ਆਪਣੇ ਗਰਮ ਮਸਾਲਾ ਹੈਗਾ, ਕਿਉਂਕਿ ਜੀ ਕੜਛੀ ਬੜੀ ਗਰਮ ਹੋ ਗਈ ਤੇਰੀ। ਅੱਜ ਪੋਇਆ ਆਪਾਂ ਤਿਆਰ ਕਰਦੇ ਹਾਂ, ਫਿਰ ਖਵਾਉਂਦੇ ਬੰਦਿਆਂ ਨੂੰ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਪੋਇਆ, ਤੇ ਫਿਰ ਦੱਸਾਂਗੇ ਆਪਾਂ, ਤੁਹਾਡੇ ਨਾਲ ਸਾਂਝਾ ਕਰਾਂਗੇ ਵੀਡੀਓ ਵੀ ਪੋਇਆ ਕਿਸ ਤਰ੍ਹਾਂ ਦਾ ਲੱਗਦਾ। ਇਹ ਵਿੱਚ ਆਪਾਂ ਪਾਤੇ ਆ ਪਿਆਜ਼, ਹਰੀ ਮਿਰਚ ਤੇ ਮਟਰ। ਇਹਨਾਂ ਨੂੰ ਲਾਵਾਂਗੇ ਆਪਾਂ ਤੜਕਾ। ਤੜਕੇ ਦੇ ਵਿੱਚ ਵਰਤਾਂਗੇ। ਓਏ, ਉਹ ਕੜਛੀ ਡਿੱਗ ਪਈ ਆਈ ਓਏ, ਮਾੜੀ ਕੜਛੀ ਸਾਫ਼ ਕਰਕੇ ਦੇਈਂ। ਥੋੜ੍ਹਾ ਜਿਹਾ ਕੰਮ ਆਇਆ ਨਾ, ਇਹਦਾ ਮੁੰਡਾ ਸਬਜ਼ੀ ਸੁਬਜ਼ੀ ਬਣਾਉਂਦਾ ਰਹਿੰਦਾ, ਆਪਣਾ ਕੰਮ ਅਣਜਾਣ ਆ। ਥੋੜ੍ਹਾ ਜਿਹਾ YouTube ਤੇ ਮੈਂ ਦੇਖਿਆ ਸੀਗਾ, ਮੈਂ ਕਿਹਾ ਚੱਲ ਅੱਜ ਆਪਾਂ ਤੇਰੇ ਨਾਲ ਹੈਲਪ ਕਰਾ ਦਿੰਦੇ ਆ, ਨਾਲੇ ਤੈਨੂੰ ਆਪਾਂ ਸਿਖਾਉਂਦੇ ਆ ਕਿ ਪੋਇਆ। ਮਿੰਟ ਮਾਰੀ, ਉਹ ਗੰਢੇ ਨਾ ਸੜ ਜਾਣ। ਬਸ ਸਾਫ਼ ਹੀ ਕਰ ਦੇ ਕੱਪੜੇ ਨਾਲ। ਤੇ ਫਿਰ ਆਪਾਂ ਪੋਇਆ ਕਰਾਂਗੇ। ਇਹ ਆਪਣੀ ਰਸੋਈ ਹੈ ਜੀ, ਆਪਾਂ ਕਦੇ ਥੱਲੇ ਕੰਮ ਨਹੀਂ ਕੀਤਾ। ਰਸੋਈਆਂ ਬਹੁਤ ਵਧੀਆ ਬਣੀਆਂ ਹੋਈਆਂ ਆਪਣੀਆਂ। ਤੇ ਵੈਸੇ ਇਹਦੇ ਵਿੱਚ ਮੂੰਗਫਲੀ ਦੇ ਕੱਚੇ ਦਾਣੇ ਵੀ ਪਾਉਂਦੇ ਆ, ਵੀਡੀਓ ਦੇ ਵਿੱਚ ਅਸੀਂ ਦੇਖੇ ਸੀ। ਉਹਨਾਂ ਨੂੰ ਪਹਿਲਾਂ ਰੋਸਟ ਕਰਨਾ ਪੈਂਦਾ, ਉਹ ਵੀ ਪੈ ਜਾਂਦੇ ਆ। ਪਰ ਆਪਾਂ ਥੋੜ੍ਹਾ ਜਿਹਾ ਅੱਜ ਤਜਰਬਾ ਹੀ ਕੀਤਾ, ਫਿਰ ਬਾਕੀ ਸਾਰਾ ਸਮਾਨ ਲਿਆ ਕੇ ਰੱਖ ਲਾਂਗੇ। ਤੇ ਵੈਸੇ ਅਸੀਂ ਨਾਲ ਭੁਜੀਆ ਵੀ ਲਿਆਂਦਾ ਵੀ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਭੁਜੀਆ ਪਾ ਕੇ ਕਹਿੰਦੇ ਬਹੁਤ ਸਵਾਦ ਬਣਦਾ। ਸੋਨੀ ਗਿੱਲ ਆਇਆ ਸੀਗਾ, ਕਹਿੰਦਾ ਪੋਇਆ ਲੈ ਕੇ ਆਈਏ। ਆਹ ਲੈ ਕੇ ਆਂਦਾ ਜੀ ਆਪਾਂ ਭੁਜੀਏ ਦਾ ਪੈਕ। ਇਹਨੂੰ ਆਪਾਂ ਉੱਪਰ ਪਾਵਾਂਗੇ ਤੇ ਬਸ ਤੜਕਾ ਹੀ ਹੈ ਜੀ। ਤੜਕਾ ਭੁੰਨਿਆ ਗਿਆ ਤੇ ਸਮਝ ਲਓ ਜੀ ਪੋਇਆ ਬਣ ਗਿਆ। ਕੋਈ ਜ਼ਿਆਦਾ ਵੱਡਾ ਕੇਸ ਨਹੀਂ ਹੈ। ਸਵੇਰੇ ਬ੍ਰੇਕਫਾਸਟ ਦੇ ਵਿੱਚ ਨਮਕ ਰੂਪੇ ਆਪਣਾ ਆ ਵੱਡਾ ਡੱਬਾ ਤੇ ਨਮਕ ਪਾਵਾਂਗੇ ਇਹਦੇ ਵਿੱਚ। ਮਿਰਚ ਜੀ ਹਰੀ ਪਾ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੱਸਿਆ ਗਿਆ। ਤੇ ਇਹਦੇ ਵਿੱਚ ਆਪਾਂ ਕੱਲੀ ਹਰੀ ਮਿਰਚ ਹੀ ਪਾਵਾਂਗੇ, ਲਾਲ ਮਿਰਚ ਨਹੀਂ ਪਾਉਣੀ। ਇਹ ਤਾਂ ਵੈਸੇ ਪੋਏ ਦੇ ਉੱਤੇ ਇੱਧਰ ਜਿਹੜੇ ਲੋਕ ਆ ਪੋਏ ਦੇ ਉੱਤੇ ਵੀ ਪਾ ਲੈਂਦੇ ਆ, ਇਹ ਲਾਲ ਮਿਰਚ ਪਾ ਕੇ ਖਾਂਦੇ ਆ। ਆਪਣੇ ਬੰਦੇ ਥੋੜ੍ਹੀਆਂ, ਤੁਹਾਨੂੰ ਪਤਾ ਹੀ ਹੈ, ਮਿਰਚਾਂ ਦਾ ਯੂਜ਼ ਘੱਟ ਕਰਦੇ ਆ। ਤੇ ਠੀਕ ਹੈ ਜੀ, ਇਹ ਆਪਾਂ ਨਮਕ ਪਾਤਾ ਥੋੜ੍ਹਾ ਜਿਹਾ। ਅੱਜ ਤਾਂ ਵੈਸੇ ਤਜਰਬਾ ਹੀ ਕਰ ਰਹੇ ਹਾਂ ਅਸੀਂ, ਤੇ ਫਿਰ ਜੇ ਵਧੀਆ ਲੱਗਾ ਤਾਂ ਬੰਦਿਆਂ ਨਾਲ ਗੱਲਬਾਤ ਕਰਾਂਗੇ ਵੀ ਫਿਰ ਆਪਾਂ ਬਣਾਇਆ ਕਰਾਂਗੇ ਪੋਇਆ। ਲੂਣ ਹੈ ਕਹਿੰਦੇ ਵਿੱਚ ਪਾ ਦਈਏ ਤਾਂ ਕਹਿੰਦੇ ਵੀ ਜੋ ਵੀ ਆਪਣੇ ਮਟਰ ਮੁਟਰ ਆ ਛੇਤੀ ਗਲ ਜਾਣਗੇ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਵੀਡੀਓ ਆਪਾਂ ਇੱਕ ਵਾਰ ਰੋਕ ਲੈਂਦੇ ਹਾਂ, ਕਿਉਂਕਿ ਇਹ ਤੜਕਾ ਲਾ ਲਈਏ, ਫਿਰ ਬਾਹਲੀ ਲੰਮੀ ਵੀਡੀਓ ਬਣ ਗਈ, ਵੇਖਣ ਦਾ ਸਵਾਦ ਜਿਹਾ ਨਹੀਂ ਆਉਣਾ। ਤਕਰੀਬਨ ਆਪਣਾ ਤੜਕਾ ਬਣ ਚੁੱਕਿਆ ਜੀ। ਜ਼ਿਆਦਾ ਫਿਰ ਆਪਾਂ ਤੜਕਾਂਗੇ ਤਾਂ ਪਿਆਜ਼ ਜਲ ਵੀ ਜਾਣਗੇ। ਮਟਰ ਹਰੇ ਹੀ ਆ, ਕੋਈ ਖਾਸ ਗੱਲ ਨਹੀਂ, ਥੋੜ੍ਹਾ ਕੱਚੇ ਵੀ ਰਹਿ ਜਾਣਗੇ ਤਾਂ ਮਟਰ ਖਾਣ 'ਚ ਵੈਸੇ ਵਧੀਆ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਆਪਾਂ ਪਾਣੀ ਨਾਲ ਧੋ ਕੇ ਹਲਦੀ ਮਿਲਾਈ ਹੋਈ ਸੀ ਇਹਦੇ ਵਿੱਚ। ਥੋੜ੍ਹਾ ਜਿਹਾ ਨਿੰਬੂ ਆਪਣੇ ਬੰਦੇ ਅੱਜ ਲੈ ਕੇ ਨਹੀਂ ਆਏ, ਨਿੰਬੂ ਵੀ ਹੋਵੇ ਤਾਂ ਵਿੱਚ ਪਾ ਲੈਣਾ ਚਾਹੀਦਾ, ਵਧੀਆ ਟੇਸਟ ਬਣ ਜਾਂਦਾ। ਹੁਣ ਆਪਾਂ ਇਹਨੂੰ ਪੋਏ ਨੂੰ ਤੜਕੇ ਦੇ ਵਿੱਚ ਪਾਵਾਂਗੇ। ਕੋਈ ਜ਼ਿਆਦਾ ਲੰਮਾ ਟਾਈਮ ਸੇਕ ਲਾਉਣ ਦੀ ਲੋੜ ਨਹੀਂ ਹੁੰਦੀ ਜੀ ਇਹਨੂੰ, ਬਸ ਹਲਕੀ ਜਿਹੀ ਤੁਸੀਂ ਗੈਸ ਹਲਕਾ ਜਿਹਾ ਚਲਾ ਕੇ ਥੋੜ੍ਹਾ ਜਿਹਾ ਚਲਾਉਂਦੇ ਰਹੋ ਤੇ ਪੋਇਆ ਬਣ ਜਾਂਦਾ ਵਧੀਆ। ਬਾਕੀ ਅੱਜ ਤਾਂ ਸਾਡਾ ਤਜਰਬਾ ਹੀ ਆ, ਤਜਰਬਾ ਕਰਕੇ ਇੱਕ ਆਪਾਂ ਵੇਖ ਲਿਆ ਵੀ ਕਿਵੇਂ ਦਾ ਲੱਗਾ ਪੋਇਆ। ਪੋਇਆ ਬਣ ਕੇ ਆਪਣਾ ਤਿਆਰ ਆ ਜੀ। ਹੁਣ ਕੇਰਾਂ ਆਪਾਂ ਇਹਨੂੰ ਢੱਕਤਾ। ਬਸ ਇੰਨਾ ਕੁ ਕੰਮ ਆ ਪੋਏ ਦਾ, ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ। ਤੇ ਧਨੀਆ ਪਿਆ, ਫਿਰ ਆਪਾਂ ਪਾ ਕੇ ਹੁਣ ਸਵਾਦ ਦੇਖਾਂਗੇ। ਚਲੋ ਠੀਕ ਆ ਜੀ, ਬਣੇ ਰਹੋ ਤੁਸੀਂ ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀਆਂ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਿਆ ਕਰੋ।
ਉੱਥੇ ਦੀਆਂ ਸਰਕਾਰਾਂ ਇਸ ਦੇ ਲਈ ਚਿੰਤਤ ਨੇ।